ਅਣੀ ਕਿੱਥੋਂ ਆਇਆ ਹੈਗਾ ਮੈਂ ਗੁਰਮੇਲ ਸਿੰਘ ਸਾਹਿਬ ਦਾ ਸਰਪੰਚ ਪਿੰਡ ਧੀਰਾ ਘਰਾ ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ ਦੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ ਸਭ ਤੋਂ ਪਹਿਲਾਂ ਤੇ ਕੋਟੀ ਕੋੜ ਧੰਨਵਾਦ ਤੁਹਾਡੇ ਚੈਨਲ ਦਾ ਜੀ ਜਿਹੜੇ ਸਾਡੇ ਗਰੀਬਾਂ ਦੀ ਸਾਰ ਲੈਣ ਵਾਸਤੇ ਆਏ ਜੇ ਤੇ ਧੰਨਵਾਦ ਸਾਡੇ ਐਮਐਲਏ ਸਾਹਿਬ ਦਾ ਜਿਨ੍ਹਾਂ ਨੇ ਸਾਡਾ ਪਤਾ ਲਿਆ ਵਾ ਭਾਵੇਂ ਉਹਨਾਂ ਲੇਟ ਹੀ ਲਿਆ ਵਾ ਪਰ ਦਹੀਂ 15 ਦਿਨ ਹੀ ਸਾਡੇ ਕੋਲ ਆ ਤੇ ਗਏ ਆ ਸਾਨੂੰ ਬਹੁਤ ਵਧੀਆ ਲੱਗੀ ਇਹਨੇ ਨਾਲ ਸਾਨੂੰ ਸਕੂਨ ਹੋ ਗਿਆ ਵਾ ਸਾਡਾ ਵੀ ਕੋ ਵਾਲੀ ਵਾਰਸਾ ਗਈ। ਇਹ ਕਿਹੜਾ ਪਿੰਡ ਹੈ ਜਿੱਥੇ ਪਾਣੀ ਆਇਆ ਹੈ? ਪਿੰਡ ਧੀਰਾ ਘਰ ਆ ਜੀ। ਔਰ ਇਹਦੇ ਆਲੇ ਦੁਆਲੇ ਕਿੱਥੇ ਕਿੱਥੇ ਪਾਣੀ ਆਇਆ ਹੈ? ਇਹਦੇ ਆਲੇ ਦੁਆਲੇ ਪਿੰਡ ਕਾਮਲਾਲਾ, ਨਿਆ ਲਾਲਵੇਰਾ, ਮੁਠਿਆਂ ਵਾਲਾ, ਇਧਰ ਤੱਲੀ ਗੁਲਾਮ, ਬੰਡਾਲਾ ਇਹ ਸਾਰੇ ਪਿੰਡ ਨਾਲ-ਨਾਲ ਲੱਗਦੇ ਜੀ ਲਗਭਗ ਜਿਹੜੀ ਸਾਡੀ 6000 ਏਕੜ ਜ਼ਮੀਨ ਜਿਹੜੀ ਡੁੱਬ ਚੁੱਕੀ ਹੈ ਜੀ ਲਗਭਗ। ਕਈ ਘਰ ਵੀ ਚਪੇਟ ਤੇ ਆਏ ਪਾਣੀ ਦੇ। ਘਰ ਸਾਰੇ ਚਪੇਟ ਤੇ ਆਏ ਆ ਜੀ। ਪਾਣੀ ਦਾ ਪੱਤਰ ਵਧਿਆ ਹੋਇਆ। ਪਾਣੀ ਦਾ ਪੱਤਰ ਵਧਿਆ ਜੀ। ਲਗਭਗ ਸਾਡੇ ਜਿਹੜੇ ਆ ਕੋਈ 4-500 ਘਰ ਜਿਹੜਾ ਪਾਣੀ ਦੀ ਲਪੇਟ ਦੇ ਵਿੱਚ ਆ ਤੁਸੀਂ ਵੇਖਣ ਦੇ ਜੇ ਇੱਧਰ ਅੱਗੇ 2023 ਦੇ ਜਿਹੜੇ ਆ ਲੋਕਾਂ ਦੇ ਘਰ ਠੱਠੇ ਆ ਉਹ ਤਰਪਿਲਾਂ ਲਾ ਕੇ ਬੈਠੇ ਆ ਜੀ ਸਾਡੀ ਕਿਸੇ ਨੇ ਵੀ ਸਾਰ ਨਹੀਂ ਸੁਣੀ ਤੇ ਆ ਧਨਵਾਦ ਸਾਡੇ ਐਮਐਲਏ ਸਾਹਿਬ ਦਾ ਜਿਨ੍ਹਾਂ ਨੇ ਸਾਡੀ ਸਾਰ ਲੈ ਲਈ ਆ ਪਰ ਇਹ ਸਾਡੇ ਆਪਣੇ ਆ ਸਾਨੂੰ ਇਹਨਾਂ ਤੇ ਗੁੱਸਾ ਵੀ ਹੈਗਾ ਵਾ ਤੇ ਜੋ ਨਵੀਂ 2023 ਦੇ ਵਿੱਚ ਨੁਕਸਾਨ ਹੋਇਆ ਹੈ ਸਾਡੇ ਵੋਟਾਂ ਵੀ ਘਰ ਤੱਕ ਜਿਹੜੀਆਂ ਪਹੁੰਚਦੀਆਂ ਹੈਗੀਆਂ ਨੇ ਜਿਹੜੇ ਘਰ ਪਾਣੀ ਦੇ ਵਿਚ ਵਿੱਚ ਹੈਗੇ ਆ ਵੋਟ ਸਾਡੇ ਕੋਲ ਹੈ ਹੀ ਨਹੀਂ ਪਹੁੰਚਣਾ ਕਿ ਜੀ ਉਹ ਜਿਹੜੀ ਪਿੱਛੇ ਆ ਰਹੀ ਕਿਸ਼ਤੀ ਉਹ ਟੁੱਟੀ ਜੇ ਕੇਤੀ ਉਹ ਜਵਾਗ ਲਈ ਫਿਰਦੇ ਉਹਦੇ ਵਿੱਚ ਜੇ ਪੰਜ ਕੋਈ ਜੇ ਪੰਜ ਜਣੇ ਚੜਨ ਤੇ ਚਾਰ ਜਣੇ ਪਾਣੀ ਕੱਢਣ ਨੂੰ ਚਾਹੀਦੇ ਆ ਜੀ ਉਹ ਵੀ ਬੇਕਾਰ ਹੀ ਆ ਜੀ ਮੇਰਾ ਨਾਮ ਗੁਰਮੇਲ ਸਿੰਘ ਹੈ ਜੀ ਸਰ ਕੀ ਸਿਚੁਏਸ਼ਨ ਹੈਗੀ ਹੈ ਜੀ ਸਾਥੂ ਵਿਜ ਦੀ ਇਸ ਟਾਈਮ ਔਰ ਕਿਹੜੇ ਪਿੰਡ ਇਫੈਕਟਡ ਹੋਏ ਆ ਜੀ ਜੀ ਏ ਤੁਸੀਂ ਦੇਖ ਸਕਦੇ ਆਪਾਂ ਜਿਹੜਾ ਇਹ ਫਰੋਲਪੁਰ ਦੇ ਟੀਹਕਾਰਾ ਪਿੰਡ ਹੈਗਾ ਤੇ ਉਸ ਤੋਂ ਇਲਾਵਾ ਨਾਲ ਦੇ ਜਿਹੜੇ ਸਰౌండింగ్ ਏਰੀਆ ਹੈਗਾ ਇਹਦੇ ਚ ਥੋੜਾ ਪਾਣੀ ਭਰਿਆ ਹੈਗਾ ਪਰ ਇਹ ਆ ਕਿ ਅੱਗੋਂ ਰਿਲੀਜ਼ ਹੋ ਰਿਹਾ ਵਾ ਤੇ ਇਹਦੇ ਨਾਲ ਆਪਾਂ ਦੇਖ ਸਕਦੇ ਆ ਕਿ ਕਰੀਕ ਹੈਗੀ ਆ ਜਿਹੜਾ ਦਰਿਆ ਦੇ ਵਿੱਚੋਂ ਕਰੀਕ ਚ ਪਾਣੀ ਆ ਕੇ ਇੱਧਰ ਤੇ ਇੱਧਰ ਦੀ ਘੁੰਮ ਰਿਹਾ ਪਾਣੀ ਜਦੋਂ ਸਰ ਸਤਲੁਜ ਦਰਿਆ 'ਚ ਪੱਧਰ ਵੱਧਾ ਹੈ ਤਾਂ ਫਿਰ ਇਹ ਓਵਰਫਲੋ ਹੋ ਕੇ ਪਾਣੀ ਇਧਰ ਨੂੰ ਆਉਂਦਾ ਹੈ ਬਿਲਕੁਲ ਓਵਰਫਲੋ ਹੋ ਕੇ ਪਾਣੀ ਆਇਆ ਇਧਰ ਜੇ ਕਿੰਨੇ ਕੁ ਘਰ ਸਰ ਅੱਗੇ ਇਫੈਕਟਿਡ ਹੈਗੇ ਨੇ ਔਰ ਜਿਹੜਾ ਲੂਫੀ ਬੋਟਸ ਨਾਲ ਆ ਜਾ ਰਹੇ ਨੇ ਉਹਨਾਂ ਨੂੰ ਜਿਹੜਾ ਖਾਨਤੀ ਨੂੰ ਜਾਂ ਚਾਰੇ ਲਈ ਕੋਈ ਇੰਤਜ਼ਾਮ ਕੀਤਾ ਇਹ ਇਥੇ ਜਿੱਦਾਂ ਅਪਦੇਸ਼ਾ ਢਾਣੀਆਂ ਦੇ ਵਿੱਚ ਰਹਿ ਰਹੇ ਲੋਕ ਆ ਤੇ ਇਹਨਾਂ ਨੂੰ ਅਸੀਂ ਅਪੀਲ ਵੀ ਕੀਤੀ ਸੀ ਕਿ ਜੇ ਬਾਹਰ ਹੋਣਾ ਚਾਹੁੰਦੇ ਤਾਂ ਸਾਡੇ ਪ੍ਰਬੰਧ ਹੈਗੇ ਆ ਪਰ ਇਹ ਅਜੇ ਉਹਨਾਂ ਨਹੀਂ ਚਾਹੁੰਦੇ ਕਿ ਅਸੀਂ ਅਜੇ ਉੱਥੇ ਰਹਿਣਾ ਚਾਹੁੰਦੇ ਆ ਤੇ ਉਹਦੇ ਵਿੱਚ ਇਹ ਆ ਕਿ ਸਾਡੇ ਵੱਲੋਂ ਪ੍ਰਬੰਧ ਕੀਤਾ ਗਿਆ ਕੱਲ ਜੇ ਆਪਣੇ ਡੀਐਮਓ ਜਿਹੜਾ ਡਿਸਟ੍ਰਿਕਟ ਮੈਡੀ ਅਫਸਰ ਹੈਗਾ ਉਹਦੀ ਡਿਊਟੀ ਲਗਾਈ ਆ ਉਹ ਚਾਰੇ ਦਾ ਪ੍ਰਬੰਧ ਕਰ ਦੇਗਾ ਇੱਥੇ ਇੰਦਾ ਜਿਹੜਾ ਫੂਡ ਸਪਲਾਈ ਡਿਪਾਰਟਮੈਂਟ ਹੈਗਾ ਉਹਨਾਂ ਵੱਲੋਂ ਆਪਣੇ ਪੈਕੇਟ ਵਗੈਰਾ ਖਾਣੇ ਦੇ ਤਿਆਰ ਕੀਤੇ ਹੈਗੇ ਆ ਉਹ ਇਹਨਾਂ ਨੂੰ ਪ੍ਰੋਵਾਈਡ ਕਰਵਾ ਦਾਂਗੇ ਜੇ ਜ਼ਰੂਰਤ ਪੈਂਦੀ ਆ ਤੇ ਕਿੰਨੇ ਕੁ ਘਰ ਇਫੈਕਟਿਡ ਨੇ ਸਰ ਇਹਦੇ ਤੱਕ ਜਿਹਦੇ ਪਾਣੀ ਨਾਲ ਕਿਰੇ ਹੋਏ ਘਰ ਇਹਦੇ ਵਿੱਚ ਆਪਾਂ ਦੇਖ ਸਕਦੇ ਫਿਰਲੇ ਫਿਰਲੇ ਟੋਟਲ ਕਿੰਨੀ ਬੰਦੀ ਹੈਗੀ ਇੱਥੇ ਪਿੰਡਾਂ ਦੇ ਵਿੱਚ ਇਹਦੀ ਟੋਟਲੇ ਤੇ ਹੈ ਗਈ ਹੈ ਜੀ ਮੇਰਾ ਖਿਆਲ ਆ ਢਾਣੀਆਂ ਦੇ ਵਿੱਚ ਹੈ ਕਿ ਨਾ ਬਿਰਲੇ ਬਿਰਲੇ ਕਰ ਹੈਗੇ ਇਹਦੇ ਵਿੱਚ ਕੋਈ ਹੋਰ ਇਫੈਕਟਡ ਹੋਇਆ ਜਾਨੀ ਕਿ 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 ਤੇ ਉਹ ਚਾਰ 400 ਘਰ ਜਿਹੜਾ ਡੁੱਬੇ ਲੋਕ ਸਿਰ ਪਿੱਛੋਂ ਪਾਣੀ ਦਾ ਫਲੋ ਕਿੰਨਾ ਆ ਰਿਹਾ ਔਰ ਅੱਗੇ ਛੱਡਿਆ ਜਾ ਰਿਹਾ ਹੈ ਬਿਲਕੁਲ ਅੱਗੇ ਹਸਾਨੀ ਵਾਲੇ ਤੋਂ ਵੀ ਰੀਜ ਹੋ ਰਿਹਾ ਪਾਣੀ ਤੇ ਪਿੱਛੇ ਜਿੱਦਾਂ ਪਹਾੜੀ ਏਰੀਆ ਦੇ ਵਿੱਚ ਜਿਆਦਾ ਬਾਰਸ਼ ਪੈਣ ਕਰਨ ਤੇ ਵਿਆਸ ਦਰਿਆ ਦਾ ਜਿਹੜਾ ਲੈਵਲ ਵਧਨ ਕਰਨ ਇਹਦੇ ਵਿੱਚ ਦਾਵਾ ਇੱਥੇ ਪਾਣੀ ਦਾ ਰਾਈਜ਼ ਹੋ ਗਿਆ ਹਰੀਕੇ ਤੋਂ ਡਾਊਨ ਕਿੰਨਾ ਆ ਰਿਹਾ ਸਰ ਤੋਂ ਹਰੀਕੇ ਤੋਂ ਜਿਹੜੀ ਕੱਲ-ਕੱਲ ਕੀਤੀ ਸੀਗੇ 70 ਤੋਂ ਲੈ ਕੇ 80 ਦੇ ਕਰੀਬ- ਦਾ ਪੂਰੀ ਨਜ਼ਰ ਸਰ ਰੱਖੀ ਹੋਈ ਹੈ ਬਿਲਕੁਲ ਬਿਲਕੁਲ ਅਸੀਂ ਦਲੇ ਦੀ ਦਲੇ ਤੋਂ ਵੀ نیچے ਡਾਊਨ ਹਸਾਨੀ ਵਾਲਾ ਤੋਂ ਵੀ ਜਾ ਰਿਹਾ ਨੀਚੇ ਤੇ ਅਸੀਂ ਪੂਰੀ ਕਦੀ ਹਸਾਨੀ ਵਾਲਾ ਕਦੀ ਇੱਥੇ ਵਾਰ-ਵਾਰ ਆ ਰਿਹਾ ਵੀ ਕਿਸੇ ਵੀ ਤਰ੍ਹਾਂ ਦੀ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ ਕਿ ਜਿਹੜਾ ਇਹ ਪਾਣੀ ਆ ਬਸ ਇੱਕ ਦੋ ਦਿਨਾਂ ਦੇ ਵਿੱਚ ਸਮੂਢਲੇ ਇੱਥੋਂ ਨਿਕਲ ਜਵੇ ਤੇ ਕਿਸੇ ਵੀ ਤਰ੍ਹਾਂ ਦੀ ਜਾਨ ਮਾਲ ਦੀ ਕੋਈ ਪ੍ਰੋਬਲਮ ਨਾ ਆਵੇ ਅਸੀਂ ਕਿਤੇ ਪ੍ਰਸ਼ਾਸਨ ਨੂੰ ਫਲੱਡ ਲੋ ਜੋਨ ਚ ਹੈ ਜੀ ਕਿਉਂਕਿ ਪੰਜਾਬ ਹਰ ਤੋਂ ਦੱਸਿਆ ਜਾਂਦਾ ਕਿ ਜੇ ਜ਼ਿਆਦਾ ਹੋਵੇ ਤੇ ਲੋ ਜੋਨ ਚ ਆ ਜਾਂਦੇ ਬਸ ਲੋ ਜੋਨ ਦੇ ਵਿੱਚ ਹੀ ਆਪਾਂ ਸਮਝ ਸਕਦੇ ਹਾਂ ਕਿ ਫਲੱਡ ਦੀ ਸਿਚੁਏਸ਼ਨ ਹੈਗੀ ਆ ਤੇ ਕੋਸ਼ਿਸ਼ ਹੈ ਜੀ ਪ੍ਰਸ਼ਾਸਨ ਤੇ ਦੇਖੋ ਲੱਗੇ ਐ ਐਮਐਲ ਸਾਬ ਵੀ ਆਏ ਸੀ ਮੈਂ ਵੀ ਅਸੀਂ ਲਗਾਤਾਰ ਦੋ ਤਿੰਨ ਦਿਨ ਤੋਂ ਮੈਂ ਇੱਥੇ ਕੋ ਮਰਿਆ ਮੇਰੇ ਤਹਿਸੀਲਦਾਰ ਕਾਨੂੰਗੋ ਪਟਵਾਰੀ ਵੀ ਸਾਰੇ ਫੀਲਡ ਦੇ ਵਿੱਚ ਹੈਗੇ ਆ ਤੇ ਅਸੀਂ ਬਕਾਇਦਾ ਪਬਲਿਕ ਦੇ ਨਾਲ ਜਿਹੜੀਆਂ ਕਿਸਾਨ ਜੁਨੀਆ ਨੇ ਸਾਡੇ ਕੁਝ ਤਾਲਮੇਲ ਚ ਆ ਗਈਆਂ ਉਹ ਵੀ ਸਾਨੂੰ ਅਪਰੋਚ ਕਰ ਰਹੀਆਂ ਅਸੀਂ ਸਾਰਿਆਂ ਦੇ ਨਾਲ ਤਾਲਮਿਲ ਕਰਦੇ ਹੋਏ ਅਸੀਂ ਪਬਲਿਕ ਦੇ ਨਾਲ ਤਾਲਮਿਲ ਕਰਦੇ ਹੋਏ ਪੂਰੀ ਨਜ਼ਰ ਰੱਖੀ ਹੋਈ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪ੍ਰੇਸ਼ਾਨੀ ਕਿਸੇ ਨੂੰ ਨਾ ਹੋਵੇ ਜੇ ਸਰ ਜ਼ਰੂਰਤ ਪੈਂਦੀ ਹੈ ਤੇ ਇੰਤਜ਼ਾਮ ਪੂਰੇ ਕਰ ਲਈ ਤੇ ਇੰਤਜ਼ਾਮ ਪੂਰੇ ਹੈਗੇ ਜੀ ਬਿਲਕੁਲ ਬਿਲਕੁਲ ਸਾਡੇ ਇੰਤਜ਼ਾਮਾਂ ਮੈਂ ਇੱਥੇ ਜਿਹੜੇ ਹੈਗੀਆਂ ਟੀਮਾਂ ਲਗਾਈਆਂ ਹੈਗੀਆਂ ਡੀਸੀ ਸਾਹਿਬ ਵੱਲੋਂ ਜਿਹੜੀ ਸਾਹਿਬ ਵੱਲੋਂ ਵੀ ਜਿਹੜੀਆਂ ਕਲਸਟਰ ਵਾਈਜ਼ ਜਿਹੜੇ ਟੀਮਾਂ ਬਣਾ ਕੇ ਲਗਾ ਦਿੱਤੀਆਂ ਗਈਆਂ ਜਿਦੇ ਵਿੱਚ 5-5 6-6 ਜਿਹੜੇ ਆ ਮੁਲਾਜ਼ਮ ਸ਼ਾਮਿਲ ਹੈਗੇ ਆ ਹਰੇਕ ਡਿਪਾਰਟਮੈਂਟ ਦਾ ਬੰਦਾ ਜਿੱਦਾਂ ਫੂਡ ਸਪਲਾਈ ਹੋ ਗਏ ਹੈਲਥ ਵਾਲੇ ਹੋ ਗ ਜੋ ਐਗਰੀਕਲਚਰ ਵਾਲੇ ਉਹ ਸਾਰੇ ਬੰਦੇ ਲਗਾਏ ਗਏ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਕਿਸੇ ਟਾਈਪ ਦੀ ਹੋਵੇ ਤੇ ਉਹ ਸਬੰਧਤ ਡਿਪਾਰਟਮੈਂਟ ਵਾਲਾ ਬੰਦਾ ਉਹਨੂੰ ਅਸੈਸ ਕਰਕੇ ਉਹ ਸਾਡੇ ਧਿਆਨ ਚ ਲਿਆ ਦੇ ਤੇ ਉਹ ਮੌਕੇ ਮਤਾਬਕ ਮੰਗ ਪੂਰੀ ਕੀਤੀ ਜਾ ਸਕੇ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ 3 ਸਾਈ ਗਰੂਪ